ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਜੀ, ਕੱਲ੍ਹ ਅਸੀਂ ਡੈਡੀ ਜੀ ਨੂੰ ਮਿਲਣ ਗਏ ਸੀਗੇ। ਡੈਡੀ ਕਹਿੰਦੇ ਠੀਕ ਠਾਕ ਉਰੇ। ਮੈਂ ਤੇ ਮੰਮੀ ਜੀ ਗਏ ਸੀਗੇ, ਨਾਲ ਨਾਨਾ ਜੀ ਵੀ ਗਏ ਸੀਗੇ। ਤੇ ਉੱਥੇ ਐਨ ਠੀਕ ਠਾਕ ਹੈ ਕਹਿੰਦੇ। ਮੈਂ ਕਿਹਾ ਰੋਟੀ ਪਾਣੀ ਵਧੀਆ ਮਿਲਦਾ? ਕਹਿੰਦੇ ਰੋਟੀ ਪਾਣੀ ਸਭ ਕੁਝ ਵਧੀਆ ਮਿਲਦਾ ਉਰੇ।
ਹਾਂ, ਤਾਂ ਠੀਕ ਠਾਕ ਹੈ ਕਹਿੰਦੇ।
ਹਾਂਜੀ, ਹਾਂਜੀ।
ਚਲੋ ਕਹਿੰਦਾ ਜਿਹੜਾ ਕੁਛ ਹੋਣਾ ਤਾਂ ਹੋ ਗਿਆ।
ਹਾਂਜੀ।
ਹੁਣ ਕਿਆ ਕਰ ਸਕਦੇ ਆ, ਹਨੇ?
ਹਾਂਜੀ, ਹਾਂਜੀ।
ਤੇ ਉਹ ਤਾਂ ਮਹਿਕ ਨੂੰ ਕਹਿੰਦਾ ਹੁਣ ਤੁਸੀਂ ਵਲੌਗ ਪਾਇਆ ਕਰੋ ਰੋਜ਼। ਤੇ ਕੰਮ ਤਾਂ ਹੁਣ ਕਰਨਾ ਹੀ ਹੈ।
ਹਾਂਜੀ, ਤੇ ਕੱਲ੍ਹ ਸ਼ਾਮੀ ਦਾ ਹੀ ਬਹੁਤ ਤੇਜ਼ ਮੀਂਹ ਪੈ ਰਿਹਾ, 3 ਵਜੇ ਦੇ ਕਰੀਬ ਦਾ।
3-4 ਵਜੇ ਦਾ।
3-4 ਵਜੇ ਦਾ।
ਗਰਮੀ ਵੀ ਬਹੁਤ ਤੀ।
ਹਾਂਜੀ, ਹਾਂਜੀ।
ਤੇ ਮੀਂਹ ਨਾਲ ਥੋੜ੍ਹਾ ਜਿਹਾ ਧਰਤੀ ਬਹੁਤ ਭੁੱਖੀ ਤੀ ਪਾਣੀ ਦੀ। ਤੇ ਹੁਣ ਨਾਲੇ ਜੀਰੀਆਂ ਨੂੰ ਫਾਇਦਾ ਹੋ ਜਾਊਗਾ।
ਜੀਰੀਆਂ ਨੂੰ ਫਾਇਦਾ ਹੋ ਗਿਆ। ਵੈਸੇ ਪਿੰਡ ਵੀ ਅਸੀਂ ਲੇਜ਼ਰ ਕਰਾਹ ਮਰਾਤਾ ਸੀਗਾ। ਲੇਜ਼ਰ ਕਰਾਹ ਮਰਾ ਕੇ ਡੋਲਾਂ ਡੂਲਾਂ ਐਨ ਸਾਫ਼ ਕਰਤੀਆਂ ਸੀਗੀਆਂ, ਤੁਸੀਂ ਸਰਵਿਸ ਬਲੌਗ 'ਚ ਦੇਖੀ ਹੈ। ਤੇ ਬਾਕੀ ਅੱਜ ਤੁਹਾਨੂੰ ਦਿਖਾਉਂਦੇ, ਟਾਈਲਾਂ ਵਾਲੇ ਦਾ ਕੰਮ ਕਰਵਾਇਆ ਸੀਗਾ, ਸਾਈਡਾਂ 'ਤੇ ਟਾਈਲਾਂ ਲਵਾਈਆਂ ਸੀਗੀਆਂ ਕਿ ਇਹਦੇ ਆਲੇ ਦੁਆਲੇ ਕੀ ਪਾਣੀ ਜਾਣੇ ਤੇ ਨਾ ਟਾਇਲ ਲਵਾ ਦਈਏ। ਤੇ ਉਹ ਸਾਈਡ ਵੀ ਲਵਾਉਣੀ ਹੈ ਤੇ ਟਾਈਲਾਂ ਨੇ ਇੱਧਰ ਮੂਹਰੇ ਵੀ ਲਾਤੀ ਸੀਗੀ। ਤੇ ਹੁਣ ਗੇਟ ਦੀ ਵੇਟ ਹੁੰਦੀ ਹੈ, ਅਸੀਂ ਬਸ ਇੱਧਰਲੀ ਸਾਈਡ ਗੇਟ ਲਵਾ ਲਈਏ ਤੇ ਉਰੇ ਤੇ ਉਹ ਬੈਕ ਸਾਈਡ ਵੀ। ਤੇ ਅੱਜ ਦਾ ਵੈਸੇ ਮੀਂਹ ਆ ਗਿਆ ਤੇ ਅੱਜ ਟਾਈਲਾਂ ਨੇ ਲਾਉਣਾ ਸੀਗਾ, ਅੱਜ ਆਇਆ ਨਹੀਂ ਹੈ। ਦੇਖਦੇ ਵੀ ਹੌਲੀ ਹੌਲੀ ਹੁਣ ਕੰਮ ਕਰਾਵਾਂਗੇ।
ਕੰਮ ਤਾਂ ਹੁਣ ਕਰਨਾ ਹੀ ਪੈਣਾ।
ਹਾਂਜੀ, ਹਾਂਜੀ, ਐ ਤਾਂ ਹੈ ਨਹੀਂ ਹੁਣ ਕੰਮ ਨਾ ਕਰੀਏ, ਅੰਦਰ ਬੈਠੇ ਰਹੀਏ। ਹੁਣ ਕੰਮ ਤਾਂ ਕਰੇ ਤੇ ਹੀ ਸਾਰੇ ਕੰਮ ਹੋਣੇ ਆ, ਤਾਂ ਹੈ ਨਹੀਂ ਕਿ ਅਸੀਂ ਹੁਣ ਅੰਦਰ ਬਹਿ ਜਾਈਏ ਡਰ ਕੇ ਕਿ ਐਂ ਹੋ ਗਿਆ, ਐਂ ਹੋ ਗਿਆ। ਤੇ ਬਾਈ ਕੰਮ ਤਾਂ ਡੈਡੀ ਕਹਿੰਦੇ ਕਰਾਉਣੇ ਪੈਣੇ ਸਾਰੇ, ਜੇ ਰੋਟੀ ਪਾਣੀ ਖਾਣੀ ਤਾਂ ਕੰਮ ਕਰਨੇ ਹੀ ਪੈਣੇ। ਤੇ ਅੱਜ ਦੇਖਦੇ ਲਾਈਟ ਆ ਜਾਵੇ, ਟਾਈਲਾਂ ਨਾਲ ਆਹ ਚੀਜ਼ਾਂ ਲਾ ਦੂੰਗਾ ਤੇ ਆਹ ਥੰਮਲੇ ਲਾ ਦੂੰਗਾ ਤੇ ਉਹਦੇ ਬਾਅਦ ਫਿਰ ਆਪਣਾ ਗੇਟ ਵੀ ਆ ਜਾਊਗਾ ਆਹ ਸਾਈਡ ਵਾਲਾ। ਬਾਕੀ ਰਾਤੀ ਮੀਂਹ ਬਹੁਤ ਤੇਜ਼ ਆ ਕਿ ਇੱਧਰ ਨੂੰ ਬਾਛੜ ਜਾਂਦੀ ਤੀ, ਉੱਥੇ ਸਾਡੀ ਲੱਕੜੀਆਂ ਪਈਆਂ, ਉਹ ਵੀ ਗਿੱਲੀ ਹੋਣ ਤੇ ਬਚੀਆਂ, ਬਹੁਤ ਔਖੀ ਬਚਾਈਆਂ ਰਾਤੀ ਅਸੀਂ।
ਕੱਪੜਾ ਪਾਤਾ ਤਾ ਉਹਨਾਂ ਤੇ।
ਕੱਪੜਾ ਪਾਤਾ ਸੀਗਾ, ਤਾਂ ਵੀ ਬੈਕ ਉੱਪਰ ਜਾ ਕੇ ਦਿਖਾਉਂਦਾ ਸਾਨੂੰ, ਬੈਕ ਸਾਈਡ ਮੰਜਾ ਲਾ ਕੇ ਤਾਂ ਬਾਛੜ ਰੋਕੀ। ਬਾਛੜ ਦਾ ਹੀ ਪਾਣੀ ਬਹੁਤ ਹੁੰਦਾ ਸੀਗਾ ਅੰਦਰ ਨੂੰ। ਬਾਕੀ ਤੁਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਤੁਸੀਂ ਸਾਰਿਆਂ ਨੇ ਬਹੁਤ ਪਿਆਰ ਕਰਿਆ, ਤੁਸੀਂ ਬਹੁਤ ਸਪੋਰਟ ਕਰੀ। ਇਹ ਕਹਿੰਦੇ ਰਹੇ ਜੇ ਕੋਈ ਹੈਲਪ ਦੀ ਲੋੜ ਹੈ ਸਾਨੂੰ ਦੱਸਿਓ ਕਿ ਅਸੀਂ ਆਵਾਂਗੇ। ਤੇ ਮੈਂ ਫੋਨ ਵੀ ਆਏ ਸੀਗੇ ਕਿ ਡਰਨੇ ਦੀ ਕੋਈ ਲੋੜ ਨਹੀਂ, ਆਪਾਂ ਨੂੰ ਪਤਾ ਆਪਾਂ ਬੇਗੁਨਾਹ ਏ, ਆਪਾਂ ਸੱਚੇ ਆ, ਕਿ ਡਰਨੇ ਦੀ ਕੋਈ ਲੋੜ ਨਹੀਂ ਸਾਨੂੰ ਸਰਕਾਰ ਤੇ ਸਾਡੀ। ਪਰ ਵੈਸੇ ਸਾਨੂੰ ਥੋੜ੍ਹਾ ਮੀਡੀਆ ਤੇ ਥੋੜ੍ਹਾ ਉਹ ਮਿਲਿਆ ਕਿ ਮੀਡੀਆ ਨੇ ਨਾ ਜੋ ਗੱਲਾਂ ਸੀਗੀਆਂ ਉਹ ਸੱਚੀਆਂ ਦੱਸੀਆਂ, ਆਪਣੇ ਕੋਲੋਂ ਝੂਠੀਆਂ ਗੱਲਾਂ ਬਣਾ ਬਣਾ ਕੇ ਥੋੜ੍ਹਾ ਉਹਨੇ ਲਾਈਆਂ। ਫਿਰ ਸਾਨੂੰ ਹਾਂਜੀ, ਉਹੀ ਚੱਕਰ ਹੋਇਆ ਕਿ
ਮੀਡੀਆ ਦਾ ਕੰਮ ਹੈ ਲੈਣਾ ਵਿਊ। ਉਹਨਾਂ ਨੂੰ ਵਿਊ ਤੱਕ ਮਤਲਬ ਹੈ, ਕਿਸੇ ਦੀ ਜ਼ਿੰਦਗੀ ਤੱਕ ਕੋਈ ਮਤਲਬ ਨਹੀਂ ਹੁੰਦਾ, ਸਿਰਫ ਆਪਣੇ ਵਿਊ ਤੱਕ ਮਤਲਬ ਹੈ।
ਹੁਣ ਸਾਨੂੰ ਆਪਣਾ ਪੁਲਿਸ ਪ੍ਰਸ਼ਾਸਨ ਤੇ, ਸਾਨੂੰ ਜੱਜ ਤੇ, ਸਾਨੂੰ ਸਾਰਿਆਂ ਤੇ ਭਰੋਸਾ ਕਿ ਸਾਨੂੰ ਜਲਦ ਤੋਂ ਜਲਦ ਇਨਸਾਫ ਮਿਲੂਗਾ।
ਬਾਕੀ ਤੁਸੀਂ ਵੀ ਸਪੋਰਟ ਕਰਿਓ, ਅਰਦਾਸਾਂ ਕਰਿਓ ਕਿ ਸਾਨੂੰ
ਜਲਦ ਤੋਂ ਜਲਦ ਬਾਹਰ ਆਉਣ।
ਬਾਹਰ ਆ ਸਪੋਰਟ ਕਰਿਓ ਬਸ। ਤੇ ਅੱਜ ਕੰਮ ਦਿਖਾਉਂਦਾ ਤੁਹਾਨੂੰ ਕਿਆ ਕਿਆ ਕਰਿਆ, ਤੇ ਉੱਪਰ ਵੀ ਦਿਖਾਵਾਂਗਾ। ਤੇ ਜਿਹੜਾ ਹੁਣ ਡਾਊਨ ਸੀਲਿੰਗ ਕਰਾਈ ਨਾ ਅਸੀਂ ਦੂਈ, ਹੁਣ ਇਹ 'ਚ ਨੂੰ ਪਾਣੀ ਆਇਆ ਹੋਣਾ ਮਾੜਾ ਮੋਟਾ, ਉਹਦੇ ਕਰਕੇ ਦੇਖੋ ਕਿੰਨੀ ਗਿੱਲੀ ਹੋ ਗਈ। ਉੱਥੇ ਨੂੰ ਵੀ ਜਦ ਬਾਛੜ ਦਾ ਮੀਂਹ ਆਇਆ, ਉਹਦੇ ਕਰਕੇ ਉੱਥੇ ਗਿੱਲੀ ਹੋ ਗਈ।
ਦਰਵਾਜ਼ੇ ਟਾਕੀ ਮਾਰੇ ਲੱਗੇ ਤੇ ਹਟਣਾ।
ਇਹ ਹਾਂ, ਜੋ ਉੱਪਰ ਸੀਸਾ ਸੂਸਾ ਲੱਗੂਗਾ, ਰੰਗ ਰੁੰਗ ਹੋਊਗਾ, ਫੇਰ ਹਟੂਗਾ ਪਾਣੀ ਇਹ। ਵੈਸੇ ਉੱਪਰ ਆ ਕੇ ਦਿਖਾਉਂਦਾ ਤੁਹਾਨੂੰ ਮੈਂ। ਜੇ ਤੇ ਲਾਈਟ ਆ ਜਾਂਦੀ ਅੱਜ, ਹੁਣ ਮੀਂਹ ਤਾਂ ਵੈਸੇ ਹਟ ਗਿਆ ਸੀਗਾ, ਸੋਹਣਾ ਕੰਮ ਖਿੱਚਿਆ ਹੋਣਾ ਤਾਂ ਅੱਜ। ਆਹ ਦੇਖੋ, ਆਹ ਗਿੱਲਾ ਹੋ ਗਿਆ ਸਾਰੀ। ਉਰੇ ਨੂੰ ਵੀ ਮੀਂਹ, ਉਹ ਸਾਹਮਣੇ ਗੇਟ ਨੂੰ ਬਾਛੜ ਦਾ ਪਾਣੀ ਆਇਆ ਇੱਧਰ ਨੂੰ। ਬਾਕੀ ਦੇਖਦੇ ਆ, ਇਹਦਾ ਵੀ ਸ਼ਾਇਦ ਗੇਟ ਆਪਣੇ ਪਾਸ ਪਿਆ ਬਣਿਆ ਵਾ, ਇਹ ਗੇਟ ਲਵਾ ਦੇਣਾ ਆਪਾਂ ਨੇ। ਆਹ ਦੇਖੋ। ਦਰਵਾਜ਼ਾ ਸੱਚੋ।
ਦਰਵਾਜ਼ਾ ਹੈ।
ਗੇਟ ਨਹੀਂ, ਦਰਵਾਜ਼ਾ।
ਦਰਵਾਜ਼ਾ ਤਾਂ ਹੈਗਾ।
ਗੇਟ ਬਣਾ ਹੋਇਆ। ਦਰਵਾਜ਼ਾ ਅਸੀਂ ਸਾਡਾ ਨਾ ਪਹਿਲਾਂ ਅਸੀਂ ਨਵਾਂ ਹੀ ਬਣਵਾਇਆ ਸੀਗਾ, ਫਿਰ ਅਸੀਂ ਉਹਦੇ ਨਾਪ ਦੀ ਆਹ ਛੁਡਵਾ ਲਿਆ ਸੀਗਾ। ਰਾਤੀ ਮੀਂਹ ਬਹੁਤ ਆਇਆ, ਇੱਕਣਾ ਇੱਧਰ ਦੀ ਹਵਾ ਵਾਲਾ ਮੀਂਹ ਸੀਗਾ, ਫਿਰ ਉਹ ਅਸੀਂ ਮਿੰਜਾ ਲਾਇਆ ਤਾਂ ਮੀਂਹ ਰੋਕਿਆ ਇੱਧਰ ਨੂੰ ਬਾਛੜ ਵਾਲਾ। ਨਹੀਂ ਇੱਧਰ ਨੂੰ ਪਾਣੀ ਚੱਲ ਪਿਆ ਤਾਂ ਖਾਸਾ ਹੀ।
ਨਹੀਂ, ਉਹ ਲੱਕੜੀਆਂ ਨੂੰ ਬੁਲਾ ਦੇਣਾ, ਲੱਕੜੀਆਂ ਬੁਲਾ ਕੇ ਅੱਡੇ 'ਚੋਂ।
ਮੈਂ ਜਾ ਕੇ ਆਉਂਦਾ ਉਹਨਾਂ ਕੋਲ ਵੀ ਕਿ ਸਾਡੇ ਨਾ ਲੱਕੜੀ ਉੱਪਰ ਥੱਲੇ ਕਰ ਦੇਵੇ ਕਿ ਹੁਣ ਇੱਧਰ ਨੂੰ ਤਾਂ ਸੁੱਕ ਗਈਆਂ, ਹਾਲ 'ਚ ਕਰਾ ਲੈਂਦੇ ਨੇ ਅੰਮੀ। ਲੱਕੜੀਆਂ ਦਾ ਐ ਨਾ, ਅਸੀਂ ਚਾਹੁੰਦੇ ਕਿ ਮੀਂਹ ਤੇ ਬਰਸਾਤ ਤੇ ਪਹਿਲਾਂ ਪਹਿਲਾਂ ਸਾਰਾ ਕੰਮ ਨਿਬੜ ਜਾਵੇ। ਤੁਹਾਨੂੰ ਪਤਾ ਹੀ ਹੁਣ ਇੱਕ ਦੋ ਦਿਨ ਮੀਂਹ ਪਿਆ, ਉਹ 'ਚ ਦੇਖ ਲਓ ਕਿਆ ਹਾਲ ਹੋ ਗਿਆ। ਦਰਵਾਜ਼ੇ ਦਰੂਜੇ ਲੱਗ ਜੂਗੇ, ਫਿਰ ਅੰਦਰ ਪਾਣੀ ਪੂਣੀ ਨਹੀਂ ਆਊਗਾ, ਗਰਦ ਗੁਰਦ ਨਹੀਂ ਆਊਗਾ। ਹੁਣ ਸਾਰੀ ਗਰਦ ਨਾਲ ਭਰਿਆ ਵਾ ਉਰੇ।
ਨੇਰੀ ਆ ਜਾਂਦੀ ਨਾ ਨਾਲ।
ਹਾਂਜੀ, ਹਾਂਜੀ। ਆਹ ਚੀਜ਼ ਉਰੇ ਤੋਂ ਚੁਕਾ ਕੇ ਉਲਟ ਪੁਲਟ ਕਰਕੇ ਕਿ ਉਰੇ ਰਖਾ ਦਈਏ। ਉਰੇ ਬਾਛੜ ਵੀ ਨਹੀਂ ਆਉਂਦੀ ਜ਼ਿਆਦਾ।
ਨਹੀਂ, ਉਹ ਕੰਧ ਕਿੰਨੀ ਨੂੰ ਕਰ ਦੂੰਗੇ, ਥੱਲੇ ਉਹ ਖੁੰਝੇ ਚ ਪਹੁੰਚਾ ਦੂੰਗੇ।
ਹਾਂਜੀ, ਹਾਂਜੀ। ਪਰ ਇੱਧਰ ਨੂੰ ਤਾਂ ਪੱਲੜ ਜਿਹਾ ਲਾ ਦੂੰਗੇ, ਪੱਲੜ ਅਸੀਂ ਨਵਾਂ ਲਿਆਉਂਦਾ ਇੱਕ, ਉਹ ਪੱਲੜ ਪਾ ਦਾਂਗੇ ਉੱਪਰ। ਜਿਹੜਾ ਮੀਂਹ ਮੂੰਹ ਆਇਆ ਕਰਿਆ ਐ ਨਾ, ਇੱਧਰੋਂ ਥੋੜ੍ਹੀ ਬਾਛੜ ਘੱਟ ਆਉਂਦੀ ਹੈ। ਉਹ ਸਾਈਡ ਪਿੱਛੇ ਸਾਈਡ ਤੇ ਬਾਛੜੇ ਬਹੁਤ ਆ ਗਈ ਸੀਗੀ, ਫਿਰ ਇੱਧਰ ਤੇ ਵੀ ਆ ਜਾਂਦੀ, ਦੋ ਸਾਈਡ ਨੰਗਾ ਸੀਗਾ। ਫਿਰ ਜਾਂ ਫਿਰ ਉੱਧਰ ਤੇ ਢੱਕ ਹੋਣੀ ਸੀ ਜਾਂ ਫਿਰ ਇੱਧਰ ਤੇ ਢੱਕ ਹੋਣੀ ਸੀ। ਹੁਣ ਇੱਧਰ ਨਾ ਖੁੰਝੀ 'ਚ ਪੇ ਕੇ ਉਹ ਬੰਦ ਕਰ ਦੇਣਾ, ਆਹ ਸਾਈਡ ਤੇ ਪੱਲੜ ਪਾ ਦੇਣਾ ਆਪਾਂ ਨੂੰ ਉੱਚੀ ਚੱਕ ਕੇ, ਥੋੜ੍ਹੀ ਉੱਚੀ ਰੱਖਾਂਗੇ, ਥੋੜ੍ਹੀ ਚੱਕ ਕੇ ਇਹਨੂੰ।
ਇੱਥੇ ਤਾਂ ਪਾਣੀ ਪਿਆ ਵਾ।
ਤੇ ਪਾਣੀ ਹੁਣ ਗਰਦ ਬਹੁਤ ਹੈ, ਸਾਰੀ ਉਹਨਾਂ 'ਚ ਜਾਂਦੀ ਹੈ ਨਾ ਅੰਮੀ।
ਇਹ ਮਿੱਟੀ ਇੰਨਾ ਆਈ ਕਿੱਥੇ ਤੇ ਜਾਂਦੇ, ਨਾਲੇ ਸਿੰਬਰ ਲਿਆ ਤਾਂ ਆਪਾਂ ਨੇ।
ਧੂੜ ਮੇ ਉੱਡ ਕੇ ਬਹੁਤ ਆਉਂਦੀ, ਧੂੜ ਮਿੱਟੀ।
ਹੈਂ?
ਧੂੜ ਮਿੱਟੀ ਬਹੁਤ।
ਕਰਕੇ ਗਏ ਤੇ।
ਹਾਂਜੀ।
ਹੁਣ ਅਸੀਂ ਦੇਖ ਲਓ ਕਿੰਨੇ ਦਿਨ ਬਾਅਦ ਕੰਮ ਸ਼ੁਰੂ ਕਰਵਾਇਆ?
15 ਦਿਨ ਹੋ ਚੱਲੇ।
15 ਦਿਨ ਹੋ ਚੱਲੇ, 15 ਦਿਨ ਬਾਅਦ ਅਸੀਂ ਕੰਮ ਸ਼ੁਰੂ ਕਰਵਾਇਆ ਹੁਣ, 10 ਕੁ ਦਿਨ ਬਾਅਦ।
ਇੱਕ ਦਿਨ ਆਇਆ ਉਹ ਵੀ।
ਇੱਕ ਦਿਨ ਆਇਆ ਉਹ 'ਚ ਵੀ, ਉਹ ਚੱਜ ਨਾਲ ਕੰਮ ਕਰਿਆ ਜੀ।
ਅੱਧੇ ਦਿਨ ਤੇ ਨੱਠ ਗਿਆ।
ਉਹ ਆਹ ਲਾ ਕੇ ਲੰਘ ਗਿਆ, ਕਹਿੰਦਾ ਆਹ ਗਿੱਲੀ ਆ, ਇਹਦੇ ਉੱਪਰ ਬਾਅਦ ਚ ਲਾਉਂਗੇ ਸੁੱਕੇ ਤੇ। ਅੱਜ ਲਾਉਣੀ ਸੀਗੀ, ਅੱਜ ਮੀਂਹ ਪੈ ਗਿਆ।
ਗੇਟ ਨੂੰ ਲਾ ਸਕਦਾ ਤਾ ਉਹ।
ਉਹ ਕਹਿੰਦਾ ਫਿਰ ਉੱਧਰ ਮਾਸੜ ਦੇ ਲੱਗਿਆ ਵਾ ਨਾ, ਕਹਿੰਦਾ ਮਾਸੜ ਦੇ ਪਹਿਲਾਂ ਕੰਮ ਨਿਬੇੜ ਦੇਵਾਂ। ਕਹਿੰਦਾ ਫਿਰ ਬੰਦੇ ਇੱਧਰ ਲੱਗ ਜੂਗੇ ਸਾਰੇ।
ਉਹਨੇ ਉੱਧਰ ਕੰਮ ਨਿਬੇੜਨਾ ਕਹਿੰਦਾ।
ਅੱਜ ਦੇ ਦੇ, ਅੱਜ ਨੇ।
ਦਿਨ ਚ ਸਾਡਾ ਉਨੇ ਉੱਧਰ ਨਿਬੜ ਗਿਆ ਇੰਨਾ।
ਐਨੇ ਆਪਣਾ ਇੱਧਰ ਨਿਬੜ ਜਾਣਾ ਤਾ।
ਫੱਟ ਪੈ ਗਈ, ਉੱਧਰ ਨਿਬੜ ਗਿਆ, ਇੱਕੋ ਪਾਸੇ ਹੋਣਾ ਤਾ।
ਹਾਂਜੀ, ਹਾਂਜੀ, ਹਾਂਜੀ। ਬਾਕੀ ਪਾਰਕ ਵੀ ਮੈਂ ਸਾਰੀ ਸਾਫ਼ ਕਰਤੀ, ਜਿਹੜੇ ਥੈਲੇ ਥੁੱਲੇ ਪਏ ਤੇ ਚੱਕ ਤੇ, ਮਿੱਟੀ ਵੀ ਪੱਧਰੀ ਜਿਹੀ ਕਰਤੀ। ਹਲੇ ਸਾਈਡਾਂ 'ਤੇ ਟੈਲਾਂ ਟੂਲਾਂ ਜਿਹੀ ਲੱਗਣੀਆਂ। ਆਹ ਸਾਈਡ ਵੀ ਆਪਣੇ ਟੈਲਾਂ ਲਵਾ ਦੇਣੇ ਕਿ ਕੰਧ ਕੁੰਧ 'ਚ ਨਾ ਪਾਣੀ ਜਾਵੇ। ਡੱਡੂ ਬੋਲਦਾ, ਉਹਨੇ ਮਿਰਚ ਨਾਲ ਖੇਤ ਵੀ ਭਰ ਗਿਆ ਉੱਧਰ। ਅੱਜ ਦੇਖਦਾ ਲੱਕੜੀ ਵਾਲੇ ਨੂੰ ਫੋਨ ਕਰਕੇ ਕਿ ਬਦਲ ਜਾਵੇ, ਵੈਸੇ ਲਾਈਟ ਆ ਜਾਵੇ, ਮੇਨ ਗੱਲ ਹੈ। ਮੀਂਹ ਤਾਂ ਵੈਸੇ ਸੋਹਣਾ ਪੈ ਗਿਆ। ਪਿੰਡ ਵੀ ਤੁਹਾਨੂੰ ਦਿਖਾ ਕੇ ਲਿਆਉਂਗਾ, ਲੇਜ਼ਰ ਕਰਾ ਮਰਾਤਾ ਸੀਗਾ ਪਿੰਡ ਵੀ ਅਸੀਂ। ਹੈ ਨਾ, ਇੱਕ ਅਸੀਂ ਉਹ ਨੈੱਟ 'ਤੇ ਦੇਖ ਲਿਆ ਸੀਗਾ, ਪੂਰੇ ਹਫ਼ਤੇ ਹੀ ਮੀਂਹ ਦੱਸਿਆ ਹੋਇਆ ਸੀਗਾ। ਤਾਂ ਹੀ ਮੈਂ ਟੈਲਾਂ ਨੂੰ ਜ਼ੋਰ ਪਾਉਂਦਾ, ਮੈਂ ਕਿਹਾ ਪਹਿਲਾਂ ਪਹਿਲਾਂ ਕੰਮ ਨਿਬੇੜ ਦੇਵੇ ਕਿ ਗੇਟ ਲੱਗ ਜਾਵੇ, ਮਿੱਟੀ ਧੂੜ ਜਿਹੜੀ ਆ ਨਾ, ਗੰਦ ਗੁੰਦ ਸਾਰਾ ਚੱਕ ਹੋ ਜਾਣਾ ਤੇ ਫਿਰ ਉਰੇ ਤੇ। ਅੱਗੇ ਆਹ ਸਾਈਡ ਲਾਉਂਦੀ, ਕਟਿੰਗ ਕਰਕੇ ਰੱਖੀ ਹੋਈ ਨੇ ਆਹ ਸਾਈਡ ਸਾਰੀ। ਵੈਸੇ ਟੈਲਾਂ ਟੂਲਾਂ ਤਾਂ ਸਾਰੀਆਂ ਕੱਟ ਕੇ ਰੱਖ ਗਿਆ ਤਾਂ ਉਹ। ਆਹ ਦੇਖੋ, ਥੰਮਲੇ ਵਾਲੀ ਟੈਲਾਂ ਵੀ ਕੱਟ ਕੇ ਰੱਖਤੀਆਂ ਸੀਗੀਆਂ। ਅੱਧੀਆਂ ਇੱਧਰ ਪਈਆਂ, ਅੱਧੀਆਂ ਇੱਧਰ ਪਈਆਂ। ਇਹ ਥੰਮਲੇ ਵਾਲੀ ਟੈਲਾਂ ਕੱਟ ਕੇ ਰੱਖ ਗਿਆ ਸੀਗਾ। ਇਹਨਾਂ ਕੋਲ ਟਾਈਮ ਲੱਗਣਾ, ਮਸਾਲਾ ਲਾ ਕੇ ਚੇੜਨੇ ਹੀ ਨਾਲੇ ਉਹਨੇ।
ਨਹੀਂ, ਇਹਨੇ ਪੌੜੀ ਉਹ ਫਿਰ ਰਹਿੰਦੀ ਹੈ, ਪੌੜੀ ਸਵਾਰ ਦਿੰਦਾ।
ਹਾਂਜੀ, ਹਾਂਜੀ।
ਲਾ ਦੂੰਗਾ ਜੇ ਆ ਗਿਆ।
ਚਲੋ, ਬਾਕੀ ਦੇਖਦੇ ਆ ਕਿੰਨਾ ਕੰਮ ਕਾਰ ਹੁੰਦਾ ਅੱਜ। ਜੇ ਲਾਈਟ ਆਉਂਦੀ ਫੇਰ ਇਹ ਕੰਮ ਸ਼ੁਰੂ ਹੋਊਗਾ। ਸ਼ਾਇਦ ਅੱਜ ਆਪਣਾ ਜਿਹੜਾ ਬੈਕ ਸਾਈਡ ਵਾਲਾ ਗੇਟ ਹੈ, ਉਹ ਵੀ ਆ ਜਾਵੇ। ਉਹ ਬੈਕ ਸਾਈਡ ਲਾਉਣਾ, ਕਹਿੰਦਾ ਸਾਡੇ ਦੋਹੇ ਪਾਸੇ ਖੁੱਲ੍ਹਾ ਫਿਰ।
ਕਹਿੰਦਾ ਏ।
ਬਾਕੀ ਦੇਖਦੇ ਆ ਆਉਂਦਾ ਕਿ ਨਹੀਂ। ਇਹ ਵੀ ਪਾਰਕ ਸਵਾਰੀ ਆ ਵੀ, ਇਹ ਰੋੜੀ ਰੂੜੀ ਖਾਸੀਆਂ ਗਿਰ ਗਈਆਂ ਵਿੱਚ। ਪਰ ਇਹ 'ਚ ਨਾ ਕਚਰਾ ਸੁੱਟਣ ਲੱਗ ਗਏ ਸੀਗੇ, ਥੈਲੇ ਥੁੱਲੇ ਚਕਾ ਕੇ ਸਾਰੇ। ਚਲੋ ਬਾਈ, ਦੇਖਦੇ ਅੱਜ ਕਿੰਨਾ ਕੰਮ ਹੁੰਦਾ, ਤੁਹਾਨੂੰ ਦਿਖਾਊਂਗਾ। ਚਲੋ ਬਾਈ, ਅੱਜ ਤਾਂ ਕੋਈ ਆਇਆ ਹੈ ਨਹੀਂ। ਅੱਜ ਵੀ ਲਾਈਟ ਨੇ ਥੋੜ੍ਹਾ ਤੰਗ ਏ ਕਰਿਆ, ਲਾਈਟ ਆ ਜੇ ਕਰੇ, ਲਾਈਟ ਭੱਜੇ ਕਰੇ, ਆ ਜੇ ਕਰੇ, ਭੱਜੇ ਕਰੇ। ਤੇ ਟੈਲਾਂ ਵਾਲਾ ਕਹਿੰਦਾ ਬਸ ਇੱਕ ਦਿਹਾੜੀ ਦੇ ਦੇ ਹੋਰ ਅੱਜ ਦੇ ਦਿਨ ਦੀ, ਕਹਿੰਦਾ ਕੱਲ੍ਹ ਤੇ ਬਾਅਦ ਤੇਰੇ ਕੀ ਨਹੀਂ ਹੋਣਾ। ਅੱਜ ਮਾਸੜ ਦਾ ਥੋੜ੍ਹਾ ਬਹੁਤਾ ਕੰਮ ਰਹਿ ਗਿਆ ਸੀਗਾ ਸਿਰ ਤੇ, ਕਹਿੰਦਾ ਤੇਰੇ ਇੱਧਰ ਹੀ ਆ ਜਾਣਾ। ਤੇ ਮੌਸਮ ਵੀ ਧੁੱਪ ਜਿਹੀ ਚੜ੍ਹੀ ਥੋੜ੍ਹੀ ਜਿਹੀ। ਹਾਂਜੀ, ਹਾਂਜੀ। ਬਸ ਥੋੜ੍ਹੀ ਗਰਮੈਸ਼ ਜਿਹੀ ਕਰਤੀ, ਕਹਿੰਦਾ ਪਹਿਲਾਂ ਹੁੰਦੀ ਤੀ। ਪਰਦੇਹ ਜਿਹੀ ਛੱਡਤੀ ਹੁਣ ਮੀਂਹ ਨੇ।
ਟਾਈਲਾਂ ਵਾਲਾ ਕਹਿੰਦਾ ਕੱਲ੍ਹ ਨੂੰ ਆਊਂਗਾ।
ਕੱਲ੍ਹ ਨੂੰ ਆਊਗਾ?
ਹਾਂਜੀ।
ਕਿ ਹੁਣ ਤੁਹਾਨੂੰ ਤੜਕੇ।
ਕਹਿ ਕੇ ਆਉਂਦਾ ਹੁਣ ਫੇਰ ਇੱਕ ਵਾਰ।
ਹਾਂ।
ਕਿ ਕੱਲ੍ਹ ਨੂੰ ਆ ਜਾ ਜੀ, ਕੱਲ੍ਹ ਨੂੰ ਕੰਮ ਨਿਬੇੜ ਜਾ। ਟੂਟੀ ਵਾਲੇ ਨੂੰ ਕਰਿਆ ਹੋਇਆ ਤਾਂ ਫੋਨ ਹੈਗਾ, ਬਾਕੀ ਦੇਖਦੇ ਆ।
ਮਾੜਾ ਮੋਟੇ ਨੂੰ ਨਹੀਂ ਸਿਆਣਦੇ।
ਉਹ ਫੇਰ ਕਰਦੇ ਇੱਕ ਵਾਰ।
ਹਾਂ।
ਕਹਿਣਾ ਉਰੇ ਅਸੀਂ ਮੋਟਰ ਫਿੱਟ ਕਰਵਾ ਦਈਏ, ਆਹ ਫਿਰ ਬੰਦ ਕਰੀਏ ਇਹਨੂੰ। ਉਰੇ ਨਾ ਪਾਣੀ ਖੜੀ ਜਾਂਦਾ।
ਮਾੜੇ ਮੋਟੇ ਇੱਕ ਵਾਰ ਨੂੰ ਤਾਂ।
ਕੰਧ 'ਚ ਸਲਾਬ ਜਿਹੀ ਜਾਂਦੀ ਫਿਰ। ਇੱਕ ਵਾਰ ਫੇਰ ਕਰਕੇ ਦੇਖਦਾ।
ਕਿ ਆ ਜਾ, ਹੁਣ ਤਾਂ ਮੀਂਹ ਕੱਦਾ ਹਟ ਗਿਆ।
ਹਾਂਜੀ, ਹਾਂਜੀ, ਹਾਂਜੀ।
ਵੀ ਆ ਜਾ, ਫਿੱਟ ਕਰ ਜਾ, ਵੀ ਅਸੀਂ ਪੱਕਾ ਕਰਾ ਦਈਏ, ਟਾਇਲਾਂ ਲਵਾ ਦਈਏ ਫਿਰ ਇੱਥੇ। ਇੱਕ ਵਾਰ ਕਰ ਜਾ, ਪੈਪ ਜੇ ਪਾ ਜਾ, ਮੋਟਰ ਜੇ ਬਾਅਦ ਚੋਂ ਹੀ ਫਿੱਟ ਕਰ ਦੀ ਕਹਿ।
ਹਾਂਜੀ।
ਪੈਪ ਅੰਦਰ ਪਏ ਵੀ ਆ ਉਹ।
ਉਹੀ ਪੈਪਾਂ ਨਾਲ ਗੱਲ ਆ ਜਾਣਾ, ਪੈਪ ਉੱਚੇ ਜਿਹੇ ਕਰਕੇ ਰੱਖ ਦੇਣੇ ਕਿ ਆਪਣੀ ਨਾ ਮੋਟਰ ਥੋੜ੍ਹੀ ਆਪਾਂ ਨੇ ਜੜ 'ਚ ਥੋੜ੍ਹੀ
ਰੱਖ ਲੈਂਦੇ ਆ, ਇੰਨੇ ਪੈਪ ਤਾਂ ਪਾਵੇ।
ਪੈਪ ਉੱਚੇ ਕਰਕੇ ਲਾ ਜਾ ਗਿਆ ਬਸ। ਹੁਣ ਉਹਨੂੰ ਪਤਾ ਕਿ ਕਿਹੜਾ ਪੈਪ ਉੱਪਰ ਟੈਂਕੀ ਆ, ਵੈਸੇ ਟੈਂਕੀ ਨੂੰ ਪੈਪ ਉਹ ਜਾਂਦਾ। ਇੱਕ ਆਹ ਪੈਪ ਛੱਡਿਆ ਹੋਇਆ, ਇਹਦਾ ਪਾਣੀ ਉਰੇ ਆਉਣਾ, ਆਹ ਟੂਟੀਆਂ 'ਚ। ਬਾਕੀ ਦੇਖਦੇ ਆ ਤੇ
ਮਿਸਤਰੀ ਲੱਗੇ।
ਦੇਖ ਆਉਂਦਾ, ਕਾਹਨੂੰ ਜਾਣਾ।
ਦੇਖ।
ਇੱਧਰ ਵੀ ਹਲੇ ਲੱਗੇ ਹੋਏ ਆ, ਉਹ ਲਾਉਣ ਲੱਗੇ ਵੇ ਟਾਈਲਾਂ। ਉਹਨਾਂ ਵੀ ਤਿਆਰੀ ਹੈ। 5:30 ਹੋ ਗਿਆ ਨਾ ਮੈਂ?
ਹਾਂ, ਨਾ, 6 ਵਜੇ ਤੇ ਬਾਅਦ ਹਟਦਾ।
6 ਵਜੇ ਤੋਂ ਬਾਅਦ?
ਹਾਂ, 6 ਵਜੇ ਤੋਂ ਬਾਅਦ।
ਉਹ ਬਿੱਲੀ ਮਾਰਤੀ ਛਾਲ।
6 ਵਜੇ ਤੋਂ ਬਾਅਦ ਹਟਦਾ।
ਚਲੋ ਬਈ, ਹੁਣ ਤੁਸੀਂ ਅਰਦਾਸਾਂ ਕਰਿਓ ਕਿ ਡੈਡੀ ਜਲਦ ਤੋਂ ਜਲਦ ਬਾਹਰ ਆਉਣ ਤੇ ਸਾਨੂੰ ਇਨਸਾਫ ਮਿਲੇ। ਬਾਕੀ ਹੁਣ ਦੇਖਦੇ ਆ ਰੱਬ ਦੇ ਆਸਰੇ ਹੀ ਬਈ, ਕਿ ਪਤਾ ਹੀ ਤੁਹਾਨੂੰ ਬਾਕੀ ਹੁਣ ਸਾਰਾ ਕੁਝ, ਹੈ ਨਾ ਮੈਂ? ਹਾਂਜੀ। ਚਲੋ, ਹੁਣ ਕਰਦੇ ਵਲੌਗ ਬੰਦ। ਵੈਸੇ ਜੀ ਤਾਂ ਕਰਦਾ ਨਹੀਂ ਸੀਗਾ ਬਣਾਉਣੇ ਨੂੰ। ਚਲੋ, ਮੈਂ ਕਿਹਾ ਤੁਹਾਨੂੰ ਵੀ ਦਿਖਾ ਦਈਏ ਕਿੱਥੇ ਕੁ ਤੱਕ ਕੰਮ ਪਹੁੰਚਿਆ, ਨਾਲੇ ਹਾਲ ਚਾਲ ਦੱਸ ਦਈਏ ਕਿੱਦਾਂ, ਕੀ ਠੀਕ ਠਾਕ ਹੈ। ਬਸ ਤੁਹਾਡੀ ਸਪੋਰਟ ਦੀ ਲੋੜ ਹੈ, ਤੁਸੀਂ ਸਪੋਰਟ ਕਰਿਓ, ਅਰਦਾਸਾਂ ਕਰਿਓ ਕਿ ਡੈਡੀ ਜਲਦ ਤੋਂ ਜਲਦ ਬਾਹਰ ਆਉਣ। ਤੇ ਹੁਣ ਕਰਦੇ ਪਏ ਵੀਡੀਓ ਬੰਦ ਤੇ ਮਿਲਦੇ ਕੱਲ੍ਹ ਨੂੰ ਅਗਲੇ ਵਲੌਗ 'ਚ। Okay, bye bye.